ਉਨੀ ਪਾਰਟੀ ਜੁਆਇਨ ਕੀਤੀ ਤੇ ਬੜੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ। ਠੀਕ ਹੈ। ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਂ ਧੰਨਵਾਦ ਵੀ ਕਰਦੀ ਆ ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਦਾ ਤੇ ਸਮੂਹ ਬੀਜੇਪੀ ਲੀਡਰਸ਼ਿਪ ਦਾ ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈ, ਸਟੇਟ ਦੀ ਲੀਡਰਸ਼ਿਪ ਹੈ ਤੇ ਜ਼ਿਲ੍ਹੇ ਦੀ ਲੀਡਰਸ਼ਿਪ ਹੈ ਜਿੰਨਾਂ ਦਾ ਸੰਕਾਵੇਂ ਟਿਕਟ ਮਿਲੀ ਹੈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਆ ਤੇ ਬਹੁਤ ਵੱਡੀ ਵਿਸ਼ਿਸ਼ਟੀ ਦੀ ਉਮੀਦ ਕਰਦੀ ਆ। ਉਹ ਲੱਗਦਾ ਜੀ ਥੋੜੇ ਆਮ ਨਾਲ ਹਾਟਸਕੀਟ ਬਣ ਗਈ ਹੈ। ਅਖੰਡਾ ਪਹਿਲਾਂ ਵੀ ਹਾਟਸਕੀਟ ਰਹੀ ਹੈ। ਜਦੋਂ ਵੀ ਪੂਰੇ ਪੰਜਾਬ ਦੀ ਗੱਲ ਹੈ ਰਾਜਨੀਤੀ ਦੀ ਗੱਲ ਇਸ ਸ੍ਰੇਣੀ ਵਿੱਚ ਮੇਰੇ ਆਉਣ ਨਾਲ ਇਹ ਸੀਟ ਇੰਟਰਸਟਿੰਗ ਤਾਂ ਬਣ ਗਈ ਹੈਗੀ ਹੌਟ ਹਟ ਨਹੀਂ ਬਣੀ ਹਲੇ ਉਹਦਾ ਰੀਜ਼ਨ ਹੈ ਕਿ ਮੈਨੂੰ ਚੈਲੰਜ ਕੋਈ ਨਹੀਂ ਆਈ ਡੋਂਟ ਥਿੰਕ ਕਿ ਕੋਈ ਨੇੜੇ ਤੇੜੇ ਵੀ ਆਊਗਾ ਹੌਟ ਸਕਾਉਂ ਹੋਵੇ ਜੇ ਕੋਈ ਮੁਕਾਬਲਾ ਹੋਵੇ ਮੈਮ ਬਾਸ ਪਾਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ ਸੀ ਤੁਹਾਡੇ ਸੋਰਾ ਸਾਹਿਬ ਸਕੰਦਰ ਸਿੰਘ ਮਲੂਕਾ ਤੁਹਾਡਾ ਸਾਥ ਦੇਣਗੇ ਵੈਸੇ ਤਾਂ ਇਸ ਸਵਾਲ ਦਾ ਜਵਾਬ ਉਹਨਾਂ ਤੋਂ ਹੀ ਲਵਾਂ ਤਾਂ ਬੈਟਰ ਹੈ ਤੇ ਜੋ ਖੜਾ ਹੁੰਦਾ ਜੋ ਵੀ ਉਮੀਦਵਾਰ ਖੜਾ ਹੁੰਦਾ ਉਹ ਸਭ ਦੇ ਸਾਥ ਦਾ ਉਹ ਦੀ ਉਮੀਦ ਕਰਦਾ ਤੇ ਅਸੀਂ ਘਰ ਜਾਦੇ ਸਾਥ ਦੀ ਉਮੀਦ ਕਿਉਂ ਨਾ ਕਰਾਂਗੇ ਨਾ ਸਾਰੀ ਪਬਲਿਕ ਦੇ ਸਾਥ ਦੀ ਉਮੀਦ ਕਰਦੇ ਆ ਉਸ ਉਮੀਦ ਨਾਲ ਖੜੇ ਹੋਏ ਆ ਤੇ ਉਹਨਾਂ ਦੇ ਸਾਥ ਦੀ ਉਮੀਦ ਕਰਦੇ ਮੈਡਮ ਤੁਸੀਂ ਇੱਕ ਸਵਾਲ ਰੱਖੋ ਖੜੇ ਹੋਏ ਕੀ ਮੁੱਦੇ ਰਹਿਣਗੇ ਐਮ ਜਿਹੜੇ ਨੇ ਤੁਹਾਨੂੰ ਲੱਗਦਾ ਕਿ ਇੱਥੇ ਇਹ ਕੰਮ ਨਹੀਂ ਹੋਏਗੀ ਤਾਂ ਅਸੀਂ ਜੇ ਬੰਦਿਆ ਤਾਂ ਆਪ ਕਰ ਸਕਦੇ ਆ ਤੁਹਾਡੇ ਮਾਈਂਡ ਦੇ ਵਿੱਚ ਹੋਊਗਾ ਕਿ ਅਸੀਂ ਪਾਰਟੀ ਬਣੋ ਆ ਜਿੱਤਾਂਗੇ ਨਾ ਲੋਣਾ ਕਰਦੇ ਬਹੁਤ ਨੇਜੀ ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਮੁੱਦਾ ਹੈ ਆਪਾਂ ਦੇਖਿਆ ਕਿ ਯੂਪੀ ਵਰਗੀਆਂ ਸਟੇਟਾਂ ਹਰਿਆਣਾ ਵਰਗੀਆਂ ਸਟੇਟਾਂ ਲਾਅ ਐਂਡ ਆਰਡਰ ਦੇ ਵਿੱਚ ਆਪਣੇ ਨਾਲੋਂ ਕਿਤੇ ਬਿਹਤਰ ਨੇ ਇੱਥੇ ਕਿਸੇ ਨੂੰ ਫਰੋਤੀਆਂ ਦੀ ਕਾਲ ਆ ਰਹੀ ਹੈ ਮੁਟਕਾਂ ਹੋ ਰਹੀਆਂ ਹੋ ਰਿਹਾ ਬੜਾ ਕੁਝ ਹੋ ਰਿਹਾ ਸੋ ਇਹ ਵੀ ਇੱਕ ਅਹ ਮੁੱਦਾ ਹੈ ਇਸ ਤੋਂ ਦੂਜਾ ਮੁੱਦਾ ਵਿਕਾਸ ਦਾ ਹੈਗਾ ਕਿ ਪੂਰੇ ਦੇਸ਼ ਦਾ ਵਿਕਾਸ ਕਿੰਨੀ ਤੇਜ਼ ਗਤੀ ਨਾਲ ਹੋ ਰਿਹਾ ਹੈ ਕਿਉਂਕਿ ਜਿਹੜਾ ਵੀ ਵਿਕਾਸ ਹੋ ਰਿਹਾ ਹੈ ਭਾਵੇਂ ਉਹ ਪੰਜਾਬ 'ਚ ਵੀ ਜਿੰਨਾ ਹੋਇਆ ਉਹ ਸੈਂਟਰਲ ਗਵਰਨਮੈਂਟ ਦੀਆਂ ਸਕੀਮਾਂ ਨਾਲ ਹੋਇਆ ਹੈ ਅਸੀਂ ਇਹ ਚਾਹੁੰਦੇ ਹਾਂ ਕਿ ਸੈਂਟਰ ਜੋ ਵੀ ਫੰਡ ਇੱਥੇ ਭੇਜੇ ਉਹ ਠੀਕ ਤਰ੍ਹਾਂ ਯੂਟਿਲਾਈਜ਼ ਹੋਣ ਦੂਜੀ ਗਵਰਨਮੈਂਟ ਹੋਣ ਕਰਕੇ ਬਿਕੋਜ਼ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ ਇਹ ਇੱਕ ਤਰ੍ਹਾਂ ਨਾਲ ਤਿਆਰੀ ਹੈਗੀ ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਦੀ ਜੇ ਅਸੀਂ ਇਹਦੇ ਵਿੱਚ ਦਿੱਤਾਗੇ ਤਾਂ ਹੋਰ ਹੌਸਲਾ ਹੋਊਗਾ ਤੇ ਵਿਧਾਨ ਸਭਾ ਦੇ ਵਿੱਚ ਵੀ ਭਾਜਪਾ ਪਾਰਟੀ ਦੀ ਸਰਕਾਰ ਆਊਗੀ ਤਾਂ ਉੱਥੇ ਜਾ ਕੇ ਹੀ ਤਾਲਮੇ ਸੈਂਟਰ ਗਵਰਨਮੈਂਟ ਦਾ ਤੇ ਸਟੇਟ ਗਵਰਨਮੈਂਟ ਦਾ ਬਣੂਗਾ ਆਪਣੀ ਡਬਲ ਇੰਜਨ ਦੀ ਸਰਕਾਰ ਬਣੂਗੀ ਤੇ ਉਹਦੇ ਨਾਲ ਹੀ ਵਿਕਾਸ ਹੋਊਗਾ ਸੈਂਟਰ ਦੀਆਂ ਜਿੰਨੀਆਂ ਵੀ ਸਕੀਮਾਂ ਉਹਨਾਂ ਦੀ ਉਹਨਾਂ ਨੂੰ ਤੋੜ ਮਰੋੜ ਕੇ ਇੱਥੇ ਲਾਗੂ ਨਹੀਂ ਕੀਤਾ ਜਾਊਗਾ ਠੀਕ ਤਰ੍ਹਾਂ ਲਾਗੂ ਹੋਣਗੀਆਂ ਜਿਹੜੀ ਭਾਵਨਾ ਨਾਲ ਸੈਂਟਰ ਨੇ ਬਣਾਇਆ ਉਸੇ ਤਰ੍ਹਾਂ ਲਾਗੂ ਹੋਣਗੀਆਂ ਸੋ ਵਿਕਾਸ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਹੈ ਤੇ ਵਿਕਾਸ ਦੇ ਵਿੱਚ ਸਾਰਾ ਖੁਸ਼ੀ ਆ ਜਾਂਦਾ ਮੈਡਮ ਜਿਸ ਤਰ੍ਹਾਂ ਕਿਸਾਨ ਭਾਜਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ ਇਸ ਤਰ੍ਹਾਂ ਦੇ ਮੇਰਾ ਤੱਕ ਅਜੇ ਤੱਕ ਕਿਸੇ ਨੇ ਵਿਰੋਧ ਨਹੀਂ ਕੀਤਾ ਜੀ ਮੈਂ 4 ਦਿਨ ਹੋ ਗਏ ਫੀਲਡ 'ਚ ਆਈ ਮੈਨੂੰ ਕਿਸੇ ਨੇ ਕੁਝ ਨਹੀਂ ਆਖਿਆ ਮੈਂ ਵੀ ਕਿਸਾਨ ਆ ਮੇਰਾ ਵਿਰੋਧ ਉਹ ਨਹੀਂ ਕਰਨਗੇ ਮੈਂ ਪੂਰੀ ਉਮੀਦ ਕਰਦੀ ਹਾਂ ਜੀ ਲੱਗਦਾ ਜੀ ਜਿਹੜੇ ਕੰਮ ਪਿਛਲੇ ਐਮਪੀ ਨੇ ਨਹੀਂ ਕੀਤੇ ਨੂੰ ਕਰਕੇ ਸੌਣ ਤੁਹਾਡੇ ਜਾਂ ਕੋਈ ਪਾਰਟੀ ਕੋਲੇ ਵਰਕਰਾਂ ਨੇ ਕੀਤਾ ਹੋਈ ਇਹ ਕੰਮ ਪਿਛੇ ਨਹੀਂ ਹੋ ਪਾਉਂਦੇ ਉਹਨਾਂ ਕਰੋਂ ਵਿੱਚ ਨਾ ਮੈਂ ਪਹਿਲੇ ਕਹਿ ਰਹੀ ਆ ਕਿ ਦੇਖੋ ਜਿੰਨਾ ਚਿਰ ਉੱਪਰਲੀ ਸਰਕਾਰ ਤੇ ਜਿੰਨਾ ਚਿਰ ਲੋਕ ਇੱਕ ਵਾਰੀ ਭਾਜਪਾ ਨੂੰ ਵੋਟਾਂ ਨਹੀਂ ਪਾਉਂਦੇ ਉਹਨਾਂ ਚਿਰ ਤਾਲਮੇਲ ਨਹੀਂ ਬੈਠਦਾ ਜੀ ਸੈਂਟਰ ਤੇ ਸਟੇਟ ਦਾ ਤੇ ਉਹਦੇ ਨਾਲ ਵਿਕਾਸ ਦੇ ਵਿੱਚ ਜਿਹੜੀ ਹੈਗੀ ਗਤੀ ਰੁਕਦੀ ਆ ਜਾਂ ਮਤਲਬ ਉਹ ਜੋ ਉਹਨਾਂ ਦੀ ਮਨਸ਼ਾ ਹੁੰਦੀ ਆ ਪੂਰੀ ਨਹੀਂ ਹੁੰਦੀ ਉਤਲਾ ਜਿਹੜਾ ਪੈਸਾ ਆਉਂਦਾ ਮਿਸ ਯੂਟਿਲਾਈਜ਼ ਹੁੰਦਾ ਜੋ ਪੈਸਾ ਉੱਪਰੋਂ ਆਉਂਦਾ ਹੈ ਉਹ ਆਉਂਦਾ ਹੈ ਕਿ ਵੀ ਲੋਕਾਂ ਦੀ ਭਲਾਈ ਲਈ ਜਿਵੇਂ ਹੈਲਥ ਸਕੀਮਾ ਹੈਗੀ ਆ ਉਹਨਾਂ ਨੂੰ ਵੀ ਤਰੋੜ ਮਰੋੜ ਦਿੱਤਾ ਮੁਹੱਲਾ ਕਲੀਨਿਕ ਜੇ ਬਣਾਤੇ ਜਿਨ੍ਹਾਂ ਦੇ ਵਿੱਚ ਕੁਝ ਨਹੀਂ ਹੈਗਾ ਐਕਚੁਅਲੀ ਉਹਨਾਂ ਦੀ ਬੜੀ ਸੋਹਣੀ ਸਕੀਮ ਸੀ ਵੈਲਨੈਸ ਸੈਂਟਰ ਦੀ ਜਿਹਨੂੰ ਇਹਨਾਂ ਨੇ ਐਮੈਂਡ ਕਰਤਾ ਸੇਮ ਆਟਾ ਦਾਲ ਜਿਹੜੀ ਸਕੀਮ ਸੀਗੀ ਉਹਦੇ ਉੱਤੇ ਆਪੀਆਂ ਫੋਟੋ ਲਾਉਣ ਦੇ ਮਾਰੇ ਉਹਨੂੰ ਕਰ ਕਰ ਰਾਸ਼ਨ ਬਣਾਤਾ ਅਦਰਵਾਿਜ਼ ਦੀਪੋਂ ਤੋਂ ਵੀ ਲੋਕ ਲੈ ਲੈਂਦੇ ਸੀ ਰਾਸ਼ਨ ਮਤਲਬ ਸੋਹਣੀ ਸਕੀਮ ਸੀਗੀ ਉਹਨਾਂ ਨੂੰ ਕੋਈ ਉਹਦੇ ਵਿੱਚ ਮੁਸ਼ਕਲ ਨਹੀਂ ਸੀ ਪੇਸ਼ਾਰੀ ਨਾਵ ਕਰ ਕਰ ਰਾਸ਼ਨ ਦਿੱਤਾ ਗਿਆ ਦੋ ਚਾਰ ਬੰਦਿਆਂ ਨੂੰ ਵੰਡ ਕੇ ਫੋਟੋ ਆ ਖਿਚਾ ਕੇ ਉਸ ਤੋਂ ਬਾਅਦ ਸਾਰਾ ਪੈਸਾ ਐਡਵਰਟਾਈਜ਼ਮੈਂਟ ਤੇ ਖਰਚ ਕਰਤਾ ਸੋ ਸੈਂਟਰ ਦਾ ਪੈਸਾ ਮਿਸ ਯੂਟਲਾਈਜ਼ ਹੋ ਰਿਹਾ ਜਿਹੜਾ ਕਿ ਬੰਦ ਹੋਊਗਾ ਜੇ ਸਟੇਟ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਅੱਗੇ ਨੂੰ ਆਊਗੀ ਤੁਸੀਂ ਆਈਐਸ ਉਧਰ ਰਹੇ ਹੋ ਬੱਸ ਸਮਾਂ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਪੰਜਾਬ ਦੀ ਸਰਕਾਰ ਤੇ ਆਈਐਸ ਲੋਬੀ ਸੀ ਵੀ ਜਿਹੜੀ ਕਿੱਥੇ ਕੰਮ ਹੀ ਰਹੀ ਹੈ ਜਿਹੜੀ ਉੱਪਰ ਸੈਂਟਰ ਤੱਕ ਗੱਲ ਨਹੀਂ ਪਹੁੰਚ ਰਹੀ ਮਿਸ ਕਿਸ ਦੀ ਗੱਲ ਨਹੀਂ ਸੈਂਟਰ ਤੱਕ ਪਹੁੰਚ ਸਕਦੀ ਮਤਲਬ ਪੰਜਾਬ ਦੀ ਜਿਹੜੀ ਹੈ ਸਹੀ ਤਰ੍ਹਾਂ ਜਿਹੜੀ ਹੈ ਗੱਲ ਉਹ ਸੈਂਟਰ ਤੱਕ ਨਹੀਂ ਪਹੁੰਚ ਸਕਦੀ ਕਿਉਂਕਿ ਆਈਐਸ ਤੋਂ ਕਿਤਾ ਉਹ ਕੋਈ ਨਹੀਂਗਾ ਕੋਈ ਸਰਕਾਰ ਦਾ ਤੱਕ ਲੈਣ ਦੇ ਅੰਗ ਤੱਕ ਆਈ ਹਾਂ ਸਰਕਾਰ ਦੇ ਪਰ ਦੇਖੋ ਗਵਰਨਮੈਂਟ ਦੀ ਇੱਕ ਪਾਲਿਸੀ ਹੁੰਦੀ ਹੈ ਸਟੇਟ ਗਵਰਨਮੈਂਟ ਦੀਆਂ ਵੀ ਪਾਲਿਸੀਜ਼ ਹੁੰਦੀਆਂ ਸੋ ਜਿਹੜੇ ਸਟੇਟ ਗਵਰਨਮੈਂਟ ਦੇ ਅੰਡਰ ਕੰਮ ਕਰਦੇ ਆਫੀਸਰਸ ਉਹਨਾਂ ਨੇ ਜੋ ਵੀ ਡਾਇਰੈਕਸ਼ਨ ਹੁੰਦੀ ਹੈ ਸਟੇਟ ਗਵਰਨਮੈਂਟ ਤੋਂ ਹੀ ਲੈਣੀ ਹੁੰਦੀ ਹੈ ਪਾਲਿਸੀ ਡਾਇਰੈਕਸ਼ਨ ਦਾ ਤੇ ਉਹਦੇ ਵਿੱਚ ਇਹ ਨਹੀਂ ਕਿ ਗੱਲ ਨਹੀਂ ਪਹੁੰਚਦੀ ਉੱਤੇ ਇੱਕ ਮਿਸਮੈਚ ਹੋ ਜਾਂਦਾ ਹੈ ਜਦੋਂ ਉੱਪਰਲੀ ਗਵਰਨਮੈਂਟ ਕੁਛ ਹੋਰ ਕਹਿ ਰਹੀ ਹੈ ਨੀਚੇ ਵਾਲੀ ਕੁਛ ਹੋਰ ਕਹਿ ਰਹੀ ਹੈ ਦੋਵਾਂ ਦੇ ਨਾਲ ਇੱਕ ਮਿਸਮੈਚ ਹੋ ਜਾਂਦਾ ਜਿਹੜਾ ਕਿ ਉਹ ਸਾਰੀ ਗੱਲ ਨੂੰ ਖਤਮ ਕਰ ਦਿੰਦਾ ਜੋ ਮਨਸ਼ਾ ਹੁੰਦੀ ਹੈ ਡਵੈਲਪਮੈਂਟ ਦੀ ਉਹਦੇ ਵਿੱਚ ਰੁਲ ਕੇ ਰਹਿ ਜਾਂਦੀ ਹੈ ਤੁਸੀਂ ਲੋਕਾਂ ਜਾ ਰਹੇ ਕਿ ਕੀ ਮੁੱਖ ਮੁੱਦੇ ਲੈ ਕੇ ਜਾ ਰਹੇ ਹੋ ਕਿ ਮੁੱਖ ਮੁੱਦਾ ਇਹ ਹੀ ਲੈ ਕੇ ਜਾ ਰਹੇ ਹਾਂ ਕਿ ਦੇਖੋ ਮੋਦੀ ਜੀ ਦਾ ਸਾਥ ਕਸ਼ਮੀਰ ਤੋਂ ਲੈ ਕੇ ਕਰਨਿਆ ਕੁਮਾਰੀ ਤੱਕ ਲੋਕ ਇਸ ਟਾਈਮ ਭਾਜਪਾ ਦਾ ਸਾਥ ਦੇ ਰਹੇ ਆ ਤੇ ਉਸ ਦਾ ਫਾਇਦਾ ਸਾਰੀਆਂ ਸਟੇਟਾਂ ਨੂੰ ਹੋ ਰਿਹਾ ਪੰਜਾਬ ਪਹਿਲਾਂ ਵੀ ਪਿੱਛੇ ਰਹਿ ਗਿਆ ਤੇ ਪੰਜਾਬ ਨੂੰ ਹੋਰ ਪਿੱਛੇ ਆਪਾਂ ਨਾ ਕਰੀਏ ਆਪਾਂ ਬਾਰ ਬਾਰ ਉਹੀ ਗਲਤੀਆਂ ਨਾ ਕਰੀਏ ਆਪਾਂ ਮਤਲਬ ਜਿਹਨੂੰ ਕਹਿੰਦੇ ਆ ਕਿ ਵੀ ਕਦੇ ਆਪਾਂ ਹੱਸਣ ਹਸਾਉਣ ਦੇ ਚੱਕਰ ਦੇ ਵਿੱਚ ਸਰਕਾਰ ਬਣਾ ਲਈ ਕਦੇ ਗਲਤ ਵਿਸ਼ਵਾਸ ਕਰ ਲੇ ਉਹ ਹੁਣ ਆਪਾਂ ਬੰਦ ਕਰੀਏ ਜਦੋਂ ਸਾਰਾ ਦੇਸ਼ મોદી ਜੀ ਤੇ ਵਿਸ਼ਵਾਸ ਕਰਦਾ ਆਪਾਂ ਵੀ ਕਰਕੇ ਦੇਖੀਏ ਤਾਂ ਕਿ ਆਪਣਾ ਵੀ ਵਿਕਾਸ ਹੋਵੇ